160 ਲੋਕੋ ਕੋ ਰੁਜ਼ਗਾਰ ਦੇ ਕਾਪ ਆਪ ਹਮਸੇ ہماری ਜ਼ਿੰਦਗੀ ਚੀਰ ਰਹੇ ਹੋ ਸਰ ভাই ਸਰ ਨਹੀਂ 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 ਸਰ ਸਰ ভাই ਪਲੀਜ਼ ਸਰ ਸਰ ਆਗਰਾ ਬੋਲੇ ਨਹੀਂ ਲੈਣਾ ਤਾਂ ਮੇਰੇ ਕੋ ਬਤਾਈਏ ਸੀਮੈਂਟ ਫੈਕਟਰੀ ਕੌਨਸੀ ਕੈਟਾਗਰੀ ਮੇ ਆਤੀ ਹੈ ਰੈੱਡ ਔਰੇਂਜ ਔਰ ਗ੍ਰੀਨ ਰੈੱਡ ਤਾਂ ਫਿਰ ਰੈੱਡ ਕਾ ਮਤਲਬ ਕੀ ਹੈ ਸਰ ਹਾਈਲੀ ਪੋਲਿਊਟਡ ਤੁਸੀਂ 160 ਬੰਦੇ ਨੂੰ ਨੌਕਰੀ ਦੇਣੀ ਹੈ ਕੀ ਪੰਜਾਬ ਦੇ ਕਾਨੂੰਨ ਨੇ ਕੋਈ ਐਸਾ ਕਾਨੂੰਨ ਪਾਬੰਦ ਕੀਤਾ ਹੋਇਆ ਹੈ ਵੀ ਤੁਹਾਡੀ ਮਜਬੂਰੀ ਹੈ ਵੀ ਤੁਸੀਂ ਇੱਥੋਂ ਦੇ ਰੱਖੋਗੇ ਆ ਜਾਂ ਨਾ ਸਰ ਇਸ ਵਿੱਚ ਪ੍ਰੀਫਰੈਂਸ ਲੋਕਲ ਨੂੰ دی ਜਾਏਗੀ ਇਸ देयर एनी ਲੀਗਲ ਆਬਲੀਗੇਸ਼ਨ ਯੈਸ অর ਨੋ ਤੁਸੀਂ ਫਲਾਇਓ ਅਸੀਂ ਤਾਂ ਕਹਿੰਦੇ ਹਾਂ ਵੀ ਫਲਾਇਓ ਅਸੀਂ ਬਲਕਰਾ ਰਹੀ ਇੱਥੇ ਆਊਗੀ ਉਹ ਸੈਲੂਨ ਚ ਜਾਊਗੀ ਤੇ ਉਹ ਜਿਹੜਾ ਸੈਲੂਨ ਪਹਾੜ ਤੋਂ ਆ ਉਹ ਖੁੱਲਾ ਹੀ ਹੁੰਦਾ ਈ ਉਹਦੇ ਵਿੱਚੋਂ ਜਿਹੜੀ ਉਹ ਮਤਲਬ ਜੋ ਤੁਸੀਂ ਕਹਿੰਦੇ ਹੋ ਵੀ ਮਤਲਬ ਪ੍ਰਦੂਸ਼ਣ ਕੰਟਰੋਲ ਬੋਰਡ ਉਹ 5 ਵਜੇ ਤੱਕ ਆਉਂਦਾ ਉਸ ਤੋਂ ਬਾਅਦ ਉਹ ਧਜਾ ਉਡ ਦਿੰਦੇ ਜੀ ਮੈਂ 5 ਸਾਲ ਇਹਦੇ ਵਿੱਚ ਬਲਕਰ ਤੇ ਕੰਮ ਕੀਤਾ ਜੀ ਉੱਡੂਗੀ ਤਾਂ ਪਿੰਡਾਂ ਦਾ ਨੁਕਸਾਨ ਆ ਤੇ ਨੇੜੇ ਤੇੜੇ ਦਾ ਕੋਈ ਦਰਖਤ ਆ ਹਰਾ ਰਹੇ ਜੂਗਾ ਇਸ ਕੋ ਲਗਾਉਣੇ ਕੇ ਲਈ ਆਪਨੇ ਕੁੱਲ ਕਿਤਨੇ ਰੇਡੀਅਸ ਕਿਲੋਮੀਟਰ ਕਾ ਸਟੱਡੀ ਸਰਵੇ ਕੀਆ ਹੈ 10 ਕਿਲੋਮੀਟਰ ਔਰ ਉਸਮੇ ਕਿਤਨੇ ਰਿਲੇ ਜਾਤੇ ਨੇ ਜੀ 10 ਕਿਲੋਮੀਟਰ ਮੇ 10 ਕਿਲੋਮੀਟਰ ਮੇਂ ਕਰੀ 32-33 ਵਿਲੇਜ ਸਰ ਆਪਕੇ ਅੰਕੜੇ ਗਲਤ ਹੈ ਜੀ ਸਰ 725 ਟਰੱਕ ਤੁਸੀਂ ਕਹਿ ਰਹੇ ਜੀ 725 ਟਰੱਕ ਉਹਨੇ ਜਿਹੜੇ ਰੋਜ਼ ਜੀ 725 ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ 725 ਟਰੱਕ ਤਾਂ ਦੇਖੋ ਹੁਣ ਆਏ ਇਹ ਸੜਕਾਂ 'ਤੇ ਖੜਨਗੇ ਜੀ ਆਏ ਤੁਸੀਂ ਆ ਜਿਓ ਸਰ ਪੁਆਇੰਟ 'ਤੇ ਆ ਜਿਓ ਬਾਕੀ ਦੇ ਟਰੱਕ ਲਾਈਨ ਬਣਾ ਕੇ ਸੜਕਾਂ 'ਤੇ ਖੜਨਗੇ जो थोड़े कोई पंतली किले तुष्य संताली किले क्यों कोड की तेजी थे पंताली किले कोड कर दोगे एक सौ साठ लोगों को काम देकर आप एक लाख के करीब लोग बूढ़े बच्चे और उनके साथ पशु पंछी जानवर जीव जंत हमारे वाटर रिसोर्स और हमारे इनवायरमेंटल एरिया को आप खतरे में डाल रहे हैं सर 160 लोगों को काम देकर आप एक लाख के करीब लोग बूढ़े बच्चे और उनके साथ पशु पंछी जानवर जीव जंत हमारे वाटर रिसोर्सेस और हमारे एनवायरमेंटल एरियाज को आप खतरे में डाल रहे हैं सर सिर्फ एक लोगों को रोजगार देकर आप इसमें यहां कह रहे हो कि बहुत बड़ा रोजगार हो जाएगा बहुत ज्यादा रेवोल्यूशन आ जाएगी जे सरदार जी पहले बोल रहे थे बहुत ज्यादा बेरोजगार ऐसा होगा वैसा होगा वो होगा 160 लोगों को रोजगार देकर आप हमसे हमारी जिंदगी छीन रहे हो सर भाई सर नहीं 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 सर सर भाई प्लीज सर सर अगर आप बोले नहीं नहीं ना तो मेरे को बताइए सीमेंट फैक्ट्री कौन सी कैटेगरी में आती है बी कैटेगरी नहीं, नहीं रेड ऑरेंज और ग्रीन रेड तो फिर रेड का मतलब क्या है सर हाईली पोल्यूटेड हाईली सर सर रेड कैटेगरी वो फैक्ट्रीज हैं जो ह्यूमन हेल्थ और जो हमारे बहुत कम संख्या में बचे हुए पशु पशुपाशी जानवर है जंगली जीव जंतु हैं और सप्लीमेंटरी उनमें सब में जो जान का जुखम है इसके लिए ये रेड कैटेगरी में है सब। हाँ, तो आप कैसे कह सकते हो जो ऐसा नहीं है सर एक सौ साठ लोग हाँ। एक सौ साठ लोगों को नौकरी देकर आप आस पास के तकरीबन फिफ्टी वन से लेकर सेवनटी विलेज को खतरे में डाल रहे हैं हमारे एनवायरमेंट को खतरे में डाल रहे हैं जे लीजिए आप क्वेश्चन ले लीजिए ਆ ਤੁਹਾਡੇ ਤੁਸੀਂ 160 ਬੰਦੇ ਰੱਖਣੇ ਆ ਕੀ ਕਾਨੂੰਨ ਦੇ ਵਿੱਚ ਤੁਹਾਡੇ ਤੇ ਕੋਈ ਪਾਬੰਦੀ ਹੈ ਵੀ 160 ਪੰਜਾਬ ਦੇ ਰੱਖਣੇ ਆ ਤੁਹਾਨੂੰ ਕਾਨੂੰਨ ਪਾਬੰਦ ਕਰਦਾ ਵੀ ਇੱਥੋਂ ਦੇ ਹੀ ਰੱਖਣੇ ਆ ਹਾਂ ਜਾਂ ਨਾ ਜਵਾਬ ਦੇ ਦਿਓ ਨਾ ਨਾ ਬੋਲਦਾ ਮੇਰਾ ਨਾਮ ਡਾਕਟਰ ਅਮਨਦੀਪ ਸਿੰਘ ਬੈਸ ਮੈਂ ਲੁਧਿਆਣੇ ਤੋਂ ਆਇਆ ਫਾਦਰ ਨੇਮ ਸਰਦਾਰ ਰੇਸ਼ਮ ਸਿੰਘ ਬੈਸ ਤੁਸੀਂ 160 ਬੰਦੇ ਨੂੰ ਨੌਕਰੀ ਦੇਣੀ ਹੈ ਕੀ ਪੰਜਾਬ ਦੇ ਕਾਨੂੰਨ ਨੇ ਕੋਈ ਐਸਾ ਕਾਨੂੰਨ ਪਾਬੰਦ ਕੀਤਾ ਹੋਇਆ ਵੀ ਤੁਹਾਡੀ ਮਜਬੂਰੀ ਹੈ ਵੀ ਤੁਸੀਂ ਇੱਥੋਂ ਦੇ ਰੱਖੋਗੇ ਹਾਂ ਜਾਂ ਨਾ जो एम्प्लॉयमेंट हैीगल ऑप्लिकेशन तो ऐसा नहीं है नहीं है थैंक यूक यू ਸਰ ਆ ਜਾਈਏ ਅਗਲਾ ਸਵਾਲ ਹੈ ਜੀ ہمارا ਮੈਂ ਚਾਹੁੰਗਾ ਜੀਐਸਡਬਲਿਊ ਵੱਲੋਂ ਆਪੇ ਸਰ ਕੋਈ ਸਾਡੇ ਭਰਾ ਨਾਲ ਕੋਈ ਵੀ ਸਾਡੇ ਸਾਹਮਣੇ ਖੜੇ ਹੋਵੇ ਮੇਰੀ ਬੇਨਤੀ ਹੈ ਕਿਉਂਕਿ ਸਾਡੇ ਇਹ ਜਨਤਕ ਸੁਣਵਾਈ ਉਹਨਾਂ ਦੀ ਹੈ ਜੀ ਹਾਂ ਸਰ ਤੁਸੀਂ ਆ ਜੀ ਸਰ ਮੈਂ ਪੁੱਛਣਾ ਚਾਹੁੰਦਾ ਮੈਂ ਹਿੰਦੀ ਵਿੱਚ ਬਤ ਕਰੂੰ ਸਰ ਹਾਂ ਜੀ ਤੋਂ ਆਪਕੇ ਲਈ ਈਜ਼ੀ ਰਹੇਗਾ ਨਾ ਹਾਂ ਤਾਂ ਸਰ ਮੇਰੀ ਬਾਤ ਇਹ ਹੈ ਜੋ ਆਪ ਜੀ ਅੱਜ ਪਬਲਿਕ ਹੀਰਿੰਗ ਕੰਡਕਟ ਕਰ ਰਹੇ ਹੋ ਜੋ ਜੇ ਪ੍ਰੋਜੈਕਟ ਸਾਈਟ ਲੱਗਣ ਵਾਲੀ ਹੈ ਪ੍ਰਪੋਜ਼ਡ ਹੈ जे इसको लगाने के लिए आपने कुल कितने रेडियस किलोमीटर का स्टडी सर्वे किया है दस किलोमीटर दस किलोमीटर का दस और उसमें कितने विलेज आते हैं जी दस किलोमीटर में दस किलोमीटर में करीब बत्तीस तैतीस विलेजेस सर प्लीज आपके आंकड़े गलत हैं जी जब हमने चेक किया जी हाँ। मैपिंग के थ्रू दस किलोमीटर रेडियस सर नॉट बाय रोड ਠੀਕ ਹੈ ਸਰ ਰੇਡੀਅਸ ਮੇ ਕਿੰਨੇ ਪਿੰਡ ਵਿਲੇਜ ਸਰ 57 ਕੀ ਲਿਸਟ ਹੈ ਜੀ ਹਮਾਰੇ ਪਾਸ ਏਰੀਅਲ 뷰5 ਕਿਲੋਮੀਟਰ ਏਰੀਅਲ 뷰57 ਵਿਲੇਜ ਕੀ ਹਮਾਰੇ ਪਾਸ ਲਿਸਟ ਹੈ ਸਰ ਹਾਂਜੀ ਸਾਡਾ ਇਕਰਾਰ ਚ ਲਿਖ ਲਿਓ ਸਰ ਇਕਰਾਰ ਚ ਲਿਖ ਲਿਓ ਸਰ ਵੀ ਜਿਹੜਾ ਇਹ ਸਟਡੀ ਰਿਪੋਰਟ ਦੇ ਵਿੱਚ 10 ਕਿਲੋਮੀਟਰ ਰੇਡੀਅਸ ਦੇ ਵਿੱਚ ਪਿੰਡਾਂ ਦੀ ਗਿਣਤੀ ਦੱਸੀ ਗਈ ਆ ਉਹ ਪਿੰਡਾਂ ਦੀ ਗਿਣਤੀ ਗਲਤ ਆ 5 ਕਿਲੋਮੀਟਰ ਰੇਡੀਅਸ ਵਿੱਚ ਸਰ ਅਸੀਂ 33 33 ਕੋਈ ਗੱਲ ਨਹੀਂ ਸਰ 33 ਵਿਲੇਜ ਕੋਈ ਗੱਲ ਨਹੀਂ ਸਰ ਉਹ ਆ ਗਿਆ ਜੀ ਉਧਰ ਹਾਂਜੀ ਇਹਦੇ ਵਿੱਚ ਕੁੱਲ ਕਿੰਨੇ ਸਕੂਲ ਨੇ ਜੀ 5 ਕਿਲੋਮੀਟਰ ਹਾਂ ਵੈਰੀ ਕੁਲ ਪ੍ਰਾਇਮਰੀ ਮਿਡਲ ਹਾਈ ਐਂਡ ਹਾਇਰ ਸਕੰਡਰੀ ਸਕੂਲ 10 ਕਿਲੋਮੀਟਰ ਰੇਡੀਅਸ ਹਾਂਜੀ ਸਰ ਜੋ ਆਪਨੇ ਸਟੱਡੀ ਕੀਤਾ ਆਪਕੀ ਸਰ ਸਟੱਡੀ ਰਿਪੋਰਟ ਮੇ ਹੋਗਾ ਲਿਖਾ ਸੌਮਿਟ ਜੂ ਸ਼ੋਰਸ ਸਰ ਉਦੋਂ ਤੱਕ ਜਦੋਂ ਤੱਕ ਤੁਹਾਡੇ ਲੱਭਦੇ ਨੇ ਜੀ ਇੱਕ ਸਵਾਲ ਲੈ ਲਿਓ ਸਰ ਜਦੋਂ ਤੱਕ ਲੱਭਦੇ ਆਂ ਜਬ ਤੱਕ ਉਹ ਢੂੰਡ ਰਹੇ ਆਂ ਸਰ ਆਪ ਇੱਥੇ ਕੁਐਸਚਨ ਲੈ ਲੀਜੀਏ ਜਦ ਤੱਕ ਅਗਲਾ ਤੋ ਨਕੀ ਹੋਤਾ ਜਾਏਗਾ ਕੰਮ ਸਰ ਹਾਂ ਹਾਂ ਜੀ ਸਰਦਾਰ ਜੀ ਆ ਜਾਈਏ ਸਰ ਸਰਦਾਰ ਜੀ ਦੇ ਦੇਂ ਉਹ ਪੰਜਾਬੀ ਸਮਝ ਲੰਗੇ ਹਿੰਦੀ ਨਹੀਂ ਬੋਲਨੀ ਆਤੀ ਯਾਹਾਂ ਪੇ ਆਪ ਲੋਗੋ ਨੇ ਵੀ ਲਿਖਿਆ ਵੀ ਪਛੜੇ ਹੋਏ ਆ ਇੱਕ ਸੰਗਤ ਨੂੰ ਬੇਨਤੀ ਹੈ ਜੀ ਮੀਂਹ ਦੀ ਪ੍ਰਵਾਹ ਨਹੀਂ ਕਰੀਦੀ ਹੁੰਦੀ ਆ ਪਰ ਜ਼ਿੰਦਗੀ ਦਾ ਕੰਮ ਹੈ ਇਹ ਆਉਣ ਵਾਲੀਆਂ ਨਸਲਾਂ ਦੀ ਲੜਾਈ ਆ ਜੀ ਇੱਕ ਦਿਨ ਮੀਂਹ ਜੀ ਭੇਜਾਂਗੇ ਕਿਤੇ ਨਹੀਂ ਕੁਝ ਆਉਣ ਲੱਗਾ ਇੱਕ ਸੰਗਤ ਨੂੰ ਬੇਨਤੀ ਆ ਲਾਸਟ ਦੇ ਵਿੱਚ ਨਾ VOTING ਹੋਣੀ ਆ ਕੋਈ ਮੇਰਾ ਭੈਣ ਭੀਰ ਜਾਵੇ ਨਾ ਰੇ VOTING ਇਹਦੀ VOTING ਕਰਵਾਉਣੀ ਆ ਪ੍ਰਸ਼ਾਸਨ ਨੇ ਆਪਾਂ ਨੇ ਉਹਦੇ ਹੱਕ ਵਿੱਚ ਵੋਟ ਪਾ ਕੇ ਜਾਣੀ ਆ ਜੋ ਵੀ ਤੁਹਾਡਾ ਫੈਸਲਾ ਹੋਊਗਾ ਠੀਕ ਆ ਆਜੋ ਜੀ ਸਰਦਾਰ ਜੀ ਨੂੰ ਭੇਜ ਦਿਓ ਜੀ ਇਹਨੂੰ ਸਵਾਲ ਲੈ ਲੈਣੇ ਪੰਜਾਬੀ ਵਿੱਚ ਸਰ ਜੀ ਸਵਾਲ ਲੈ ਲਓ ਤੁਸੀਂ ਇਹਨਾਂ ਦਾ ਜੀ ਸਰ ਇਹਨਾਂ ਦਾ ਸਵਾਲ ਹੈ ਜੀ ਇਹ ਤਾਂ ਬੱਚਾ ਹੀ ਬਗਰੂ ਜੀ ਕੋਲ ਖਾਲਸਾ ਬਗਰੂ ਸਿੰਘ ਪਟੇਲ ਵਾਹਿਗੁਰੂ ਜੀ ਜੀ ਪਟੇਲ ਵਾਹਿਗੁਰੂ ਭਾਈ ਮੇਰਾ ਨਾਮ ਹਰਦੀਪ ਸਿੰਘ ਆ ਪਿੰਡ ਪੁੱਤਰ ਮੇਦਰ ਸਿੰਘ ਪਿੰਡ ਰਾਏਪੁਰ ਜਿਹੜਾ ਰਾਏਪੁਰ ਜੀ ਇੱਥੋਂ 4 ਕਿਲੋਮੀਟਰ ਦੂਰ ਹੈ ਪਿੰਡ ਰਾਏਪੁਰ ਜ਼ਿਲ੍ਹਾ ਮਾਨਸਾ ਜਿਹੜਾ ਤੁਸੀ ਫਲਾਈ ਅਸੀਂ ਤਾਂ ਕਹਿੰਦੇ ਹਾਂ ਵੀ ਫਲਾਈ ਅਸੀਂ ਬਲਕਰਾਂ ਰਹੀ ਇੱਥੇ ਆਊਗੀ ਉਹ ਸੈਲੂ ਵਿੱਚ ਜਾਊਗੀ ਜੀ ਤੇ ਫਿਰ ਜਿਹੜਾ ਸੈਲੂ ਤਾਹਾਂ ਤੋਂ ਹੈ ਉਹ ਖੁੱਲਾ ਹੀ ਹੁੰਦਾ ਜੀ ਉਹਦੇ ਵਿੱਚੋਂ ਜਿਹੜੀ ਉਹ ਮਤਲਬ ਜੋ ਤੁਸੀਂ ਕਹਿੰਦੇ ਹੋ ਵੀ ਮਤਲਬ ਪ੍ਰਦੂਸ਼ਣ ਕੰਟਰੋਲ ਬੋਰਡ ਉਹ 5 ਵਜੇ ਤੱਕ ਹੁੰਦਾ ਉਸ ਤੋਂ ਬਾਅਦ ਉਹ ਧਜੂ ਉੜਦੇ ਨੇ ਜੀ ਮੈਂ 5 ਸਾਲ ਇਹਦੇ ਵਿੱਚ ਬਲਕਰ ਤੇ ਕੰਮ ਕੀਤਾ ਜੀ ਜਿਸ ਉੱਡੂਗੀ ਤਾਂ ਪਿੰਡਾਂ ਦਾ ਨੁਕਸਾਨ ਆ ਤੇ ਨੇੜੇ ਤੇੜੇ ਤੇ ਕੋਈ ਦਰਖਤਾ ਹਰਾ ਰਹੇ ਦੂਗਾ ਜੀ ਸਰ ਇਹਦਾ ਜਵਾਬ ਇਹ ਹੈ ਜੀ ਜਿੰਨੇ ਵੀ ਸਾਰੇ ਸੈਲੋ ਨੇ ਹਾਂਜੀ ਸਾਰਿਆਂ ਦਾ ਇੱਕ ਅਗਜਾਸਟ ਪਾਈਪ ਉੱਪਰ ਲੱਗੂਗਾ ਉਹਦੇ ਉੱਤੇ ਬੈਡ ਫਿਲਟਰ ਹਾਊਸ ਲੱਗੂਗਾ ਜਿਹੜੇ ਆ ਭਾਰਤ ਸਰਕਾਰ ਦੇ ਬਤਵੰਤੇ ਜਗਲਾਤ ਮੰਤਰਾਲੇ ਦੇ ਸਟੈਂਡਰਡ ਨੋਰਮਸ ਨੇ ਸੀਮੈਂਟ ਕਰਾਇੰਦਿ ਗਏ 30 30 ਐਮਜੀ ਪਰ ਐਨਐਮ ਟੀਯੂ ਰਹੇ ਉਹ ਉਹਨੂੰ ਮੀਟ ਮੀਟ ਕਰਨਗੇ ਕਿਉਂਕਿ ਅਸੀਂ ਨੇ 98 에어 폴루션 컨트롤 다비스 라ણે ਨੇ ਪੂਰੇ ਸਰ ਉਹਨਾਂ ਦਾ ਸਵਾਲ ਹੈ ਨਾ ਜੀ ਵੀ ਜਿਹੜੀ ਐਸ਼ ਉੱਡ ਕੇ ਅੱਗੇ ਜਾਣੀ ਆ ਉਹ ਹਾਰਮਫੁਲ ਹੈਗੀ ਆ ਜਾਂ ਨਹੀਂ ਹੈਗੀ ਬਸ ਸਰ ਉਹਦਾ ਜਵਾਬ ਦਿਓ ਸਰ ਇਹਨਾਂ ਨੇ ਪੁੱਛਿਆ ਵੀ ਉਸ ਤੋਂ ਉਸ ਦੇ ਉੱਤੇ ਕੀ ਲਗਾਇਆ ਜਾਊਗਾ ਮੈਂ ਉਹੀ ਦੱਸ ਰਿਹਾ ਨਹੀਂ ਉਹਦਾ ਨੁਕਸਾਨ ਕਿੰਨਾ ਹੋਊਗਾ ਮੈਨੂੰ ਇੱਥੇ ਟੰਗਾ ਭਲਾ ਬੰਦਾ ਦੇ ਦਿਓ 5 ਜਨਮ ਭਲਾਈ ਵੀਰ ਜੀ ਅਸੀਂ ਮੈਂ ਉਹੀ ਹਾਂ ਹਾਂ ਅਸੀਂ ਉਹ ਸਰ ਜੀ ਮੇਰੇ ਲਈ ਭਾਈ ਜੀ ਤੁਹਾ ਤੁਹਾਡਾ ਸਰਦਾ भाई e da 250 ਠੀਕ ਆ ਤਾਂ ਉੱਤਰ ਚ ਬੈਠਣਾ ਮੈਂ ਇਥੋਂ ਗੱਲ ਸੁਣੋ ਛੋਟਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ 5 ਵਜੇ ਤੱਕ ਹੁੰਦਾ ਉਸ ਵੇਲੇ ਮਰੋਪੜਾ ਫਲਾਈ ਇਸ ਲੱਗ ਕੇ ਬਰ ਰਹਾਂ ਉਸ ਵੇਲੇ ਤਾਂ ਜਨਾੜਦਲਾ ਕੋਈ ਪੁੱਛਦਾ ਉੱਥੇ ਤੁਸੀਂ ਇੱਥੇ ਦਫਤਰੀ ਗੱਲ ਕਹਿੰਦਾ ਵੀ ਮਤਲਬ ਜੋ ਥੋੜੀ ਪੈਕਿੰਗ ਦਾ ਉਹ ਸਿਮਿੰਟ ਨਹੀਂ ਉੱਡੂਗਾ ਜੇ ਨਾ ਉੱਡਾ ਮੈਂ ਇਥੇ ਨਵੇਂ ਬੈਠਿਆ ਮੈਂ ਸਰ ਇੱਕ ਮਿੰਟ ਜੀ ਹੋਰ ਦੱਸਾਂ ਚੱਲ ਇੱਕ ਮਿੰਟ ਜਦੋਂ ਤੁਸੀਂ ਕਲਿੰਕਰ ਕਹਿੰਦੇ ਸੀ ਸਰ ਇੱਕ ਮਿੰਟ ਕਲਿੰਕਰ ਵੀ ਉੱਡਣੇ ਉਹਦੇ ਵਿੱਚ ਹੁਣ ਜਿਹੜੇ ਪਹਿਲਾਂ ਹੁੰਦੇ ਸੀ ਪਹਿਲਾਂ ਆਨਲਾਈਨ ਐਂਬੀਐਂਟਰ ਮੋਨੀਟਰਿੰਗ ਸਟੇਸ਼ਨ ਨਹੀਂ ਲੱਗਦੇ ਸੀ ਵੀਰ ਜੀ ਨੂੰ ਪਤਾ ਹੈ ਕਿਉਂਕਿ ਇਹ ਉਥੋਂ ਸਿਮਿੰਟ ਪਲਾਂਟ ਕੋਲੋਂ ਨੇ ਪਹਿਲਾਂ ਮੈਨੂੰ ਲੱਗਦੇ ਸੀ ਹੁਣ ਅਸੀਂ ਇੱਥੇ ਉਹਦੇ ਚਾਰ ਜਿਹੜੇ ਨੇ ਐਂਬੀਐਂਟ ਸਟੇਸ਼ਨ ਕੰਟੀਨਿਊਸ ਐਂਬੀਐਂਟ ਮੋਨੀਟਰ ਸਟੇਸ਼ਨ ਲਗਾਵਾਗੇ ਜਿਨ੍ਹਾਂ ਦੀ ਜਿਹੜੀ ਵੈਲਿਊ ਹੋਊਗੀ ਉਹ ਖੇੜ ਦੇ ਉੱਤੇ ਡਿਪਿਟ ਕੀਤੀ ਜਾਊਗੀ ਅਤੇ ਉਸ ਪੀਪੀਸੀ ਵੀ ਤੇ ਸੀਬੀਸੀ ਵੀ ਤੇ ਸਰਬਰ ਨਾਲ ਵੀ ਜੁੜੇ ਹੋਣਗੇ ਉਹ ਹਮੇਸ਼ਾ 에ਅਰ ਕੁਆਲਿਟੀ ਉਹ ਡਿਪਿਟ ਕਰਨਗੇ ਭਈ ਇੱਥੇ ਜਿਹੜੇ ਫੈਕਟਰੀ ਦੇ ਚਾਰੇ ਕੋਨਿਆਂ ਦਿੱਤੇ ਤੇ ਸੈਂਟਰ ਦੇ ਵਿੱਚ ਉਹ ਕੀ ਚੱਲੀ ਚੱਲ ਰਹੀ ਹੈ ਕੋਈ ਨਹੀਂ ਏਅਰ ਗਾਡ ਪੀਟਾ ਪਾਉਣੇ ਜੀ ਬੱਦੇ ਵਿੱਚ ਪਹਿਲਾਂ ਅੰਗਨwadi ਸੈਂਟਰ ਜਿਹੜੇ ਸਕੂਲਾਂ ਦੀ ਲਿਸਟ ਦੱਸੇ ਕਿੰਨੇ ਉਹ ਦੱਸ ਦੇ ਦੱਸ ਰਹੇ ਨੇ ਜੇ ਵਿੱਚ ਜ ਕੋਈ ਹੋਰ ਅਗੇ ਕੁਐਸਚਨ ਪੁੱਛੇ ਅਮ ਨਹੀਂ ਅੱਛਾ ਨਹੀਂ ਪੁੱਛਣਾ ਜੀ ਫਿਰ ਅਗਲਾ ਸਵਾਲ ਬਿਲਕੁਲ ਇੱਕ ਇੱਕ ਨੂੰ ਦੱਸਨੇ ਤੁਹਾਨੂੰ ਜੀ ਹਾਂਜੀ ਅੱਗੇ ਜੀ ਉਹਨਾਂ ਤੱਕ ਨਹੀਂ ਜੀ ਹਾਂਜੀ ਸਮਰੀ ਦਾ ਜਿਹੜਾ ਪਹਿਲਾ ਪੰਨਾ ਹੈ ਜੀ ਜੀ ਉਹ ਪਹਿਲਾ ਪੰਨਾ ਜੀ ਪੰਜਾਬੀ ਵਾਲਾ ਲੈ ਲੋ ਜੇ ਉਹਦੇ ਵਿੱਚ 1.2 ਸਥਿਤੀ ਅਤੇ ਪਹੁੰਚਯੋਗਤਾ ਦੇ ਵਿੱਚ ਇੱਕ ਤੁਸੀਂ ਥੱਲੇ ਚਾਰਟ ਬਣਾਇਆ ਹੋਇਆ ਜੀ ਜੀ ਬੜੇ ਹੋਏ ਚਾਰਟ ਉਹਦੀ ਕਰਮ ਸੰਖਿਆ ਸੀਰੀਅਲ ਨੰਬਰ ਹੈ ਜਿਹੜਾ ਇੰਗਲਿਸ਼ ਦੇ ਵਿੱਚ ਪੰਜਾਬੀ ਮੈਨੂੰ ਲੱਗਦਾ ਵੀ ਫਸ ਜਾਂਦੀ ਹੈ ਕਿਤੇ ਕਿਤੇ ਕਰਮ ਸੰਖਿਆ 9 1.9 ਹਾਂਜੀ ਆ ਤੁਸੀਂ ਤਾਂ ਕਹਿੰਦੇ ਪੰਜਾਬੀ ਸਕੂਲਾਂ ਦੇ ਪੜ੍ਹੇ ਹੋਏ ਆ 1.9 ਪਹਿਲਾ ਪੇਜ ਸਰ ਆਹ ਇੰਗਲਿਸ਼ ਦੇ ਸਮਰੀ ਦੇ ਇੰਡੈਕਸ ਨੂੰ ਥੱਲ ਕੇ ਸਭ ਤੋਂ ਪਹਿਲਾ ਪੇਜ ਸਰ ਜੀ ਹਾਂ ਸਰ ਇਹਦੇ ਵਿੱਚ ਪੁਆਇੰਟ ਨੰਬਰ 9 ਜੀ ਠੀਕ ਹੈ ਜੀ ਉਹਦੇ ਵਿੱਚ ਲਿਖਿਆ ਹੋਇਆ ਹੈ ਪ੍ਰਦੂਸ਼ਿਤ ਖੇਤਰ ਜੀ ਕੋਈ ਸੀਪੀਏ ਆਬਲੀਕ ਐਸਪੀਏ ਆਬਲੀਕ ਈਐਸਏ ਓਬਲਿਕ ਈ ਐਸ ਜ਼ੈਡ ਨਹੀਂ ਹੈ ਹਾਂਜੀ ਇਹ ਕੋਡਿੰਗ ਦਾ ਨਹੀਂ ਪਤਾ ਜੀ ਇਹ ਸੀਪੀਏ ਦਾ ਮਤਲਬ ਕੀ ਹੈ ਜੀ ਕ੍ਰਿਟੀਕਲੀ ਪੋਲੂਟਡ ਏਰੀਆ ਜੀ ਹਾਂਜੀ ਕ੍ਰਿਟੀਕਲੀ ਪੋਲੂਟਡ ਏਰੀਆ ਕ੍ਰਿਟੀਕਲੀ ਪੋਲੂਟਡ ਏਰੀਆ ਹੈ ਨਹੀਂ ਇਹ ਨਹੀਂ ਸਰ ਪੰਜਾਬ ਦੇ ਵਿੱਚ ਸਰ ਇੱਕ ਮਿੰਟ ਮੈਨੂੰ ਹਾਂਜੀ ਬੋਲੋ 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 ਪੰਜਾਬ ਦੇ ਵਿੱਚ ਦੋ ਡਿਕਲੇਅਰ ਕੀਤੇ ਨੇ ਕ੍ਰਿਟੀਕਲੀ ਪੋਲੂਟਡ ਏਰੀਆ ਇੱਕ ਲੁਧਿਆਣਾ ਇੱਕ ਜਲੰਧਰ ਤੁਸੀਂ ਵੈਬਸਾਈਟ ਸਰ ਮੈਂ ਜ਼ਿਲ੍ਹੇ ਦੀ ਗੱਲ ਨਹੀਂ ਕਰ ਰਿਹਾ ਜੀ ਇੱਥੇ ਜੀ ਤੁਸੀਂ ਸਰ ਜੀ ਇਹ ਸਟੱਡੀ ਏਰੀਆ ਦੀ ਰਿਪੋਰਟ ਹੈ ਜਾਂ ਇਹ ਪੰਜਾਬ ਦੀ ਰਿਪੋਰਟ ਹੈ ਜੀ ਸਟੱਡੀ ਏਰੀਆ ਦੀ ਬਾਬੇ ਪਾ ਸਟੱਡੀ ਏਰੀਆ ਤੇ ਰਹੇ ਜੀ ਹਾਂ ਜੀ ਸਟੱਡੀ ਏਰੀਆ ਤੇ ਰਹੀ ਆਪਾਂ ਜੇ ਪੰਜਾਬ ਵੱਲ ਨੂੰ ਜਾਣਾ ਫਿਰ ਤਾਂ ਸੀਮਿੰਟ ਫੈਕਟਰੀ ਦਾ ਬਹੁਤ ਕੁਝ ਹੈ ਜੀ ਧੱਜੀਆਂ ਉਡਾ ਦਾਂਗੇ ਫਿਰ ਤਾਂ ਸਟੱਡੀ ਏਰੀਆ ਦੇ ਵਿੱਚ ਕੋਈ ਸੀਪੀਏ ਇੱਕ ਵੀ ਕਲੀਪ ਪਲੂਟਡ ਏ ਨਹੀਂ ਹੈ ਹੈ ਨਹੀਂ ਹਣਾ ਤੁਸੀਂ ਲਿਖਿਆ ਜੀ ਤੇ ਜਿਹੜਾ ਥਰਮਲ ਪਲਾਂਟ ਤਲਵੰਡੀ ਸਾਬ ਉਹ ਇੱਥੋਂ ਐਸ ਸਾਈਡ ਤੇ ਜੀ ਆਇਦਰ ਪਿਛਲੇ ਪਾਸੇ ਥੋੜੀ ਜੀ 700 ਤੋਂ ਲੈ ਕੇ 900 ਮੀਟਰ ਸੈਟਲਟ ਦੂਰੀ ਤੇ ਹੈ ਜੀ ਜੀ ਇਹ ਕ੍ਰਿਟੀਕਲ ਪੋਲਿਊਟਡ ਇੰਡਸਟਰੀਆ ਏਰੀਆ ਦੇ ਵਿੱਚ ਆਉਂਦਾ ਹੈ ਜਾਂ ਨਹੀਂ ਆਉਂਦਾ ਨਹੀਂ ਆਉਂਦਾ ਹਾਂਜੀ ਨਹੀਂ ਆਉਂਦਾ ਮੈਂ ਦਰਜ ਕਰਵਾਦਣਾ ਨਹੀਂ ਆਉਂਦਾ ਹਾਂ ਲਿਖ ਦਿਓ ਕਿਉਂਕਿ ਮੈਂ ਮੈਂ ਕਿਉਂ ਨਹੀਂ ਜੀ ਤੁਸੀਂ ਲਿਖਾ ਦਿਓ ਵੀ ਆਉਂਦਾ ਨਹੀਂ ਲਿਖਦਾ ਜੀ ਨਹੀਂ ਆਉਂਦਾ ਮੈਂ ਲਿਖੋ ਮੈਂ ਮੈਂ ਦੱਸਾਂ ਮੈਂ ਮੇਰਾ ਫਰਜ਼ਾ ਦੱਸੋ ਇਹ ਨੂੰ ਡਿਕਲੇਅਰ ਕਰਦਾ ਹੈ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਡਿਪੈਂਡਿੰਗ ਔਨ ਕੇ ਉਹਦੇ ਉੱਤੇ ਬੜੇ ਪੈਰਾਮੀਟਰ ਲਿਖਦਾ ਹੈ 에ਅਰ ਕੁਆਲਿਟੀ ਕੀ ਹੈ ਵਾਟਰ ਕੁਆਲਿਟੀ ਕੀ ਹੈ Air ਕੁਆਲਿਟੀ 126 ਨਾਰਮਲ ਰਹਿੰਦੀ ਹੈ ਜੀ ਉਹਨੇ ਕੋਲ ਮੈਂ ਉੱਥੇ ਇੱਕ ਪੈਰਾਮੀਟਰ ਨਹੀਂ ਉੱਥੇ 8-10 ਪੈਰਾਮੀਟਰ ਨੇ ਜੀ ਕ੍ਰਿਟੀਕਲ ਲੈਵਲ ਤੇ 126 ਪਰਮਨੈਂਟਲੀ ਰਹਿੰਦੀ ਹੈ ਜੀ ਤੇ 100 ਤੋਂ ਉੱਪਰ ਇੰਡਸਟਰੀ ਨਹੀਂ ਲੱਗਦੀ ਜੀ ਉਹ ਤਾਂ ਦੇਖੋ ਔਰ ਰਿਪੋਰਟ ਹੈ ਜਿਹੜੀ ਤੁਸੀਂ ਫਿਰ ਕਿਵੇਂ ਕਹਿ ਸਕਦੇ ਹੋ ਵੀ ਇੱਕ ਕ੍ਰਿਟੀਕਲ ਪਲੂਟਡ ਏਰੀਆ ਨਹੀਂ ਹੁਣ ਇਹ ਸਾਡੀ ਭੈਣ ਦੱਸ ਕੇ ਗਈ ਉਹਨੂੰ ਦਮਾ ਹੋ ਗਿਆ ਅਸੀਂ ਨੋਟ ਕਰਾ ਬੱਚੇ ਨੇ ਜੀ ਥੋੜਾ ਦਰਦ ਜਿਹੜੇ ਲੋਕ ਸਰ ਸਰ ਕਿੰਨੇ ਟਨ ਕੋਲਾ ਸੜਦਾ ਜੀ ਉਹਦੇ ਵਿੱਚ ਕੋਟਾ ਉਹ ਦੱਸਣ ਗਈ ਠੀਕ ਅੱਜ ਤੁਹਾਨੂੰ ਸੇ ਵੀ ਇੱਕ ਗੱਲ ਪਤਾ ਮੈਨੂੰ ਨਹੀਂ ਪਤਾ ਅਗਲੀ ਗੱਲ ਤੁਸੀਂ ਪਹਿਲਾਂ ਆਪਣੇ ਸੰਬੋਧਨ ਦੇ ਵਿੱਚ ਕਿਹਾ ਹਾਂਜੀ ਜਦੋਂ ਤੁਹਾਡਾ ਸੰਬੋਧਨ ਚੱਲਦਾ ਸੀ ਜੀ ਤੁਸੀਂ ਉਹਦੇ ਵਿੱਚ ਇੱਕ ਗੱਲ ਕਹੀ ਹਾਂਜੀ ਬਈ ਜਿਹੜੀ ਇੱਥੇ ਦੀ ਉੱਥੇ ਦੀ ਆਇਸ਼ ਲੈ ਕੇ ਆਉਣੀ ਆ ਜੀ ਜਿਹੜੀ ਕਿ ਉੱਥੇ ਦੇ ਵਾਤਾਵਰਣ ਨੂੰ ਗੰਦਾ ਕਰਦੀ ਆ ਜੀ ਉਹਦੀ ਵਰਤੋਂ ਹੋਊਗੀ ਉਹ ਰੇਸਟੇਜ ਦੀ ਜੀ ਬਿਲਕੁਲ ਠੀਕ ਉਹ ਪੋਲੂਸ਼ਨ ਕਰਦੀ ਆ ਜੀ ਬਿਲਕੁਲ ਕਿਹਾ ਜਿਸ ਪਲਾਂਟ ਦੀ ਸਵਾ ਜੀ ਵੇਸਟੇਜ ਪੋਲੂਸ਼ਨ ਕਰਦੀ ਆ ਜੀ ਤਾਂ ਉਹ ਇੰਡਸਟਰੀ ਹਾਂਜੀ ਪੋਲੂਸ਼ਨ ਕਿਉਂ ਨਹੀਂ ਕਰਦੀ ਜੀ ਉਹ ਪੋਲਿਊਸ਼ਨ ਜ਼ੋਨ ਤੋਂ ਬਾਹਰ ਕਿਵੇਂ ਆ ਜੀ ਬਿਲਕੁਲ ਬਿਲਕੁਲ ਇੱਥੇ ਇਹ ਦੱਸਣ ਮੈਂ ਤੁਹਾਨੂੰ ਦੱਸਿਆ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਅਲਾਕ ਕੀਤਾ ਵਾ ਉਹ ਇਹਨਾਂ ਸਰ ਗਵਰਨਮੈਂਟ ਆਫ ਇੰਡੀਆ ਦੇਖੋ ਮੇਰੀ ਗੱਲ ਸੁਣੋ ਮੈਂ ਵੀ ਕਹਿੰਦਾ ਵੀ ਕਿੰਨਾ ਪਾਸ ਆ ਕਿੰਨਾ ਨਹੀਂ ਪਲੀਜ਼ ਮੈਨੂੰ ਸਰ ਹਿਊਮਨ ਹੈਲਥ ਦੇ ਜਿਹੜੇ ਪੈਰਾਮੀਟਰਸ ਨੇ ਮੈਂ ਉਹਨਾਂ ਦੇ ਮੁਤਾਬਕ ਚੱਲਦਾ ਜੀ ਮੈਂ ਗਵਰਨਮੈਂਟ ਸਰ ਗਰਾਊਂਡ ਦੀਆਂ ਪਾਲਿਸੀਆਂ ਨੇ ਉਹ ਤਾਂ ਮੈਂ ਛੂਟ ਦਿੱਤੀ ਹੋਗੀ ਉਹਨਾਂ ਨੂੰ ਸਰ ਮੈਂ ਮੈਨੂੰ ਪਤਾ ਤੁਸੀਂ ਕਿੱਥੇ ਆਉਣਾ ਹਾਂਜੀ ਗਵਰਨਮੈਂਟ ਨੇ ਇੰਡੀਅਨ ਗਵਰਨਮੈਂਟ ਨੇ ਜਾਂ ਪੰਜਾਬ ਗਵਰਨਮੈਂਟ ਰੋਈ ਦਾ ਕੋਲਾ ਸੜਦਾ ਸਰ ਉੱਥੇ ਜੀ ਇੱਕ ਅੰਗੀਠੀ ਦੇ ਵਿੱਚ ਚਾਰ ਕੋਲੇ ਪਾ ਕੇ ਆਪਾਂ ਆਪਣੇ ਕਬਰੇ ਦੇ ਵਿੱਚ ਵੜ ਲੀਏ ਜੀ ਸਰੋ ਕਮਰੇ ਦੇ ਵਿੱਚ ਭਈ ਚਾਰੇ ਬੰਦੇ ਦੀ ਮੌਤ ਹੋ ਜਾਂਦੀ ਆ ਜੀ 33000 ਟਨ ਬਿਲਕੁਲ ਠੀਕ ਹੈ ਚੱਲਦਾ ਉੱਥੇ ਉਹ ਨਹੀਂ ਪਬਲਿਕੀ ਸਰ ਇੱਕ ਮਿੰਟ ਸਰ ਮੈਂ ਹਾਂ ਉਸ ਤੋਂ ਬਾਅਦ ਜਿਹੜੀ ਉੱਥੋਂ ਐਸ਼ ਤੁਸੀਂ ਲੈ ਕੇ ਆਉਣੀ ਆ ਜੀ ਫਲਾਈ ਐਸ਼ ਕਹਿੰਦੇ ਜੀ ਨੂੰ ਤੁਸੀਂ ਜੀ ਉਹ ਲੈ ਕੇ ਆਉਣੀ ਆ ਜੀ ਜੀ ਉਹ ਉਹਦਾ ਸਾਈਜ਼ ਕੀ ਹੈ ਜੀ 2.5 ਜੀ ਆਮ ਰਾਈਟ অর ਰੌ ਬਿਲਕੁਲ ਰਾਈਟ ਸਰ ਤੁਹਾਨੂੰ ਪਤਾ ਵੀ ਹਵਾ ਦੇ ਨਾਲ ਘੁਲ ਕੇ ਜਿਹੜੇ 2.5 ਦੇ ਜਿਹੜੇ ਮਾਈਕਰੋ ਕਣ ਨੇ ਜੀ ਇਹ ਬਹੁਤ ਛੇਤੀ ਹਵਾ ਦੇ ਵਿੱਚ ਘੁਲ ਕੇ ਬੱਚਿਆਂ ਬਜ਼ੁਰਗਾਂ ਤੇ ਖੇਡਣ ਜਾਂ ਕੰਮ ਕਰਨ ਵਾਲੇ ਨੌਜਵਾਨਾਂ ਜਾਂ ਬੰਦਿਆਂ ਦੇ ਸਰੀਰ ਦੇ ਵਿੱਚ ਅੰਦਰ ਜਾ ਕੇ ਇਹ ਬਲੱਡ ਦੇ ਵਿੱਚ ਘੁਲ ਕੇ ਸਾਰੇ ਸਰੀਰ ਦੇ ਵਿੱਚ ਫੈਲ ਕੇ ਇੱਕ ਇੱਕ ਕਰਕੇ ਹੌਲੀ ਹੌਲੀ ਸਾਰੇ ਆਰਗਨਸ ਜਿਹੜੇ ਸਾਡੇ ਅੰਦਰੂਨੀ ਅੰਗ ਨੇ ਉਹਨਾਂ ਨੂੰ ਇੰਪੈਕਟ ਕਰਦੇ ਠੀਕ ਹੈ ਜੀ ਇੱਕ ਮਿੰਟ ਸਰ ਮੈਂ ਲੈਟ ਮੀ ਫਿਨਿਸ਼ ਦਿਓ ਸਰ ਜੀ ਜਿਸ ਕਾਰਖਾਨੇ ਦੇ ਵਿੱਚੋਂ ਲੱਗਣੇ ਨਿਕਲਣ ਵਾਲੀ ਉਹਦੀ ਸਵਾਏ ਇੰਨੀ ਖਤਰਨਾਕ ਹੈ ਜੀ ਤੈਨੂੰ ਹੰਫਲ ਕਿਉਂ ਨਹੀਂ ਹੈਗਾ ਫॉर ਹਿਊਮਨਸ ਅਸੀਂ ਮੈਂ ਜਿੱਥੇ ਪਹਿਲਾਂ ਕਿਹਾ ਵੀ ਅਸੀਂ ਪੀਟੀਐਫੀ ਮੈਮਰੀ ਲਗਾ ਸਰ ਕਿਸ ਲਾਅ ਦੇ ਮੁਤਾਬਕ ਗੱਲ ਕਰਨੀ ਹੈ ਯੂ ਆਰ ਦਾ ਪ੍ਰੋਮੀਨੇਟਰ ਸਰ ਮੈਨੂੰ ਮੈਨੂੰ ਵੀ ਬੋਲਣ ਦਿਓ ਕਰ ਬੋਲੋ ਜੀ ਕਿਉਂਕਿ ਤੁਸੀਂ ਜਵਾਬ ਮੈਨੂੰ ਜਵਾਬ ਮੈਂ ਥੋੜਾ ਦੇ ਰਹਾ ਹਾਂ ਦਿਓ ਸਰ ਦਿਓ ਜਿਹੜਾ ਅਸੀਂ ਪੀਟੀਐਫੀ ਮੈਮਰੀ ਲਗਾ ਰਹੇ ਹਾਂ ਬੈਸਿਕ 1 ਮਾਈਕਰੋਨ ਤੱਕ ਸਰ ਮੈਂ ਸਰ 1 ਮਿੰਟ ਸਰ ਮੈਂ ਮੈਂ ਤੁਹਾਨੂੰ ਦੱਸਾ ਆਪਣਾ ਟਾਈਮ ਖਰਾਬ ਨਾ ਮੇਰੇ ਖਿਆਲ ਦੇ ਵਿੱਚ ਇਹਦਾ ਜਵਾਬ ਪੀਪੀਸੀਬੀ ਵਧੀਆ ਦੇ ਸਕਦਾ ਹੈ ਜੀ ਤੁਸੀਂ ਨਹੀਂ ਦੇ ਸਕਦੇ ਉਹ ਉਹਨਾਂ ਦੇ ਅੰਦਰ ਆਉਂਦਾ ਈ ਤੁਹਾਡੇ ਅੰਦਰ ਆਉਂਦਾ ਨਹੀਂ ਸਰ ਜਿਹੜਾ ਇਹ ਥਰਮਲ ਪਲਾਂਟ ਹੈ ਹਾਂ ਜੀ ਇਹ ਕ੍ਰਿਟੀਕਲ ਪੋਲਿਊਟਡ ਇੰਡਸਟਰੀਅਲ ਏਰੀਆ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ ਜੀ ਇਹ ਜੀ ਪਬਲਿਕ ਏਰੀਆ ਹੁੰਦੀ ਹੈ ਜੀ 17 ਕੈਟੇਗਰੀ ਚ ਆਉਂਦਾ ਹੈ ਆਉਂਦਾ ਜੀ हां जी अननोट ਕਰ ਲਿਓ ਸਰ ਸੋਚ ਕਰਦੇ ਹਾਂ ਇੰਡਸਟਰੀ ਨੂੰ ਕਰਦੇ ਹਾਂ ਹਾਂ ਜੀ ਬਸ ਉਹੀ ਹੈ ਜੀ ਹਾਂ ਜੀ ਲਿਖ ਦਿਓ ਜੀ ਕ੍ਰਿਟੀਕਲ ਪੋਲਿਊਟਡ ਇੰਡਸਟਰੀ ਦੇ ਵਿੱਚ ਇਹ ਆਉਂਦਾ ਜੀ ਲਿਖ ਦਿਓ ਜੀ ਉੱਥੇ ਲਿਖਿਆ ਹੋਇਆ ਹਾਂ ਜੀ ਆਹੋ ਮੈਂ ਉਹੀ ਤੁਥੇ ਹੋਣਾ ਜਦੋਂ ਆਜੋ ਸਰ ਹੁਣ ਤੁਸੀਂ ਆਜੋ ਜੀ ਇਸ ਆਨਸਰ ਤੋਂ ਬਾਅਦ ਉਹਨੂੰ ਮੈਂ ਕੋਡ ਕਰੂੰਗਾ ਨਾ ਇਹ ਆਨਸਰ ਨੂੰ ਹੁਣ ਆਨਸਰ ਆ ਗਿਆ ਜੀ ਉਹ ਕ੍ਰਿਟੀਕਲ ਇੰਡਸਟਰੀ ਦੇ ਵਿੱਚ ਆਉਂਦਾ ਜੀ ਜਿਹਨੂੰ ਤੁਸੀਂ ਡਿਨਾਈ ਕਰ ਰਹੇ ਹੋ ਨਹੀਂ ਆਉਂਦਾ ਜੀ ਸਰ ਕਹਿੰਦੇ ਹਾਂ ਜੀ ਤੁਸੀਂ ਸੀਪੀਸੀਬੀ ਦੀ ਸਾਈਟ ਹੁਣੀ ਖੋਲੋ ਮੇਰੇ ਜੀ ਸਰ ਮੈਂ ਨਹੀਂ ਖੋਲਣਾ ਕੁਝ ਵੀ ਅਸੀਂ ਨੋਟ ਕਰ ਲ ਸਟਾਰਨ ਕੈਟੇਗਰੀ ਫਾਲ ਕਰਦਾ ਉਹ ਯੂਨਿਟ ਠੀਕ ਹੈ ਨਾ ਉਹ ਜਿਹੜੀ ਪਬਲਿਕ ਜਿਹੜੀ ਵਾਤਾਵਰਣ ਕਲੀਨਰ ਜੀ ਮੈਂ ਮੈਂ ਲਿਸਨ ਮੈਂ ਕਰਦਾ ਮੈਂ ਡੈਟਿਕਲ ਹੋਰ ਕਰ ਲੂੰ ਇਹ ਹਾਈਲੀ ਪਲੂਟਿੰਗ ਇੰਡਸਟਰੀ ਆ ਜਿਹੜੀ ਉਹ ਬੜੀ ਆ ਥਰਨੋਪਰ ਆਪਣਾ ਹੈਗਾ ਹਾਈਲੀ ਪਲੂਟਿੰਗ ਬੱਟ ਗੱਲ ਘੱਟ ਹੋ ਗਈ ਸੀਪੀਏ ਵਿੱਚ ਨਹੀਂ ਆਂਦਾ ਮੇਰੀ ਵੀ ਨੋਟ ਠੀਕ ਹੈ ਜੀ ਕੋਈ ਗੱਲ ਨਹੀਂ ਸੀ ਸੀ ਫਿਰ ਕੰਪਿਊਟਰ ਏਰੀਆ ਵਿੱਚ ਨਹੀਂ ਆਂਦਾ ਮੈਂ ਸ਼ਰੂ ਗੱਲੇ ਨਹੀਂ ਪੁੱਛ ਰਿਹਾ ਤੁਸੀਂ ਪੁੱਛਿਆ ਸੀਪੀਏ ਦਾ ਸੀਪੀਏ ਦਾ ਮੈਂ ਦੱਸਦਾ ਸਰ ਮੈਂ ਪੁੱਛਦਾ ਵੀ ਉਹ ਕ੍ਰਿਟੀਕਲ ਪਲੂਟਨ ਪলিউਸ਼ਨ ਇੰਡਸਟਰੀ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ ਦੈਟਸ ਆ ਉਹ ਰੈਟ ਕੈਟੇਗਰੀ ਆਉਂਦਾ ਨਾ ਜੀ ਬਲਿਖ ਦਿਓ ਜੀ ਇੱਥੇ ਜੇ ਰੈਂਟ ਕੱਟ ਕੇ ਨਹੀਂ ਤਾਂ ਆਉਂਦਾ ਹੀ ਹੈ ਇੱਥੇ ਆ ਜੀ ਲਿਖਿਓ ਜੀ ਨਹੀਂ ਲਿਖਿਓ ਜੀ ਸਰ ਨੋਟ ਕਰੋ ਦੀ ਨੋਟ ਕਰੋ ਨੋਟ ਕਰ ਲਿਆ ਸਰ ਹੋ ਗਿਆ ਸਰ ਜੀ ਹੁਣ ਅਗਲਾ ਆਈਸ ਤੋਂ ਕੇ ਸਰ ਅੱਗੇ ਇਸੇ ਜਿਹੜਾ ਤੁਹਾਡਾ ਚਾਰਟ ਆ ਇਹਦੇ ਬਿਲਕੁਲ ਨੀਚੇ ਬੜੇ ਸ਼ਾਨਦਾਰ 2.1 ਜੀ ਅਗੇ ਸਰ ਜੀ ਜਨਾਬ ਦੇ ਸਾਹਮਣੇ ਇੰਗਲਿਸ਼ ਵਾਲੀ ਹੋਣੀ ਮੈਂ ਪੰਜਾਬੀ ਪੜ੍ਹ ਦਾਂ ਜੀ ਹਾਂਜੀ ਹਾਂਜੀ ਸਾਰੇ ਦੇ ਵਿੱਚ ਲਿਖਿਆ ਸਰੋਤਾਂ ਦੀ ਲੋੜ ਠੀਕ ਹੈ ਜੀ ਸਰ ਇਹਦੇ ਲਿਖਿਆ ਜ਼ਮੀਨ ਪ੍ਰਸਤਾਵਿਤ ਸਵਤੰਤਰ ਗਰਾਇਡਿੰਗ ਯੂਨਿਟ ਲਈ ਕੁੱਲ ਲੋੜਿੰਦੀ ਜ਼ਮੀਨ 19.02 ਹੈਕਟੇਅਰ ਹੈ ਜਿਸ ਵਿੱਚੋਂ ਕੰਪਨੀ ਨੇ ਤਕਰੀਬਨ 18.2 ਹੈਕਟੇਅਰ ਮਤਲਬ ਲਗਭਗ 45 ਏਕੜ ਜ਼ਮੀਨ ਹਾਸਲ ਕਰ ਲਈ ਹੈ ਅਤੇ ਬਾਕੀ ਰਹੇਗੀ ਜ਼ਮੀਨ ਦੀ ਖਰੀਦ ਪ੍ਰਕਿਰਿਆ ਅਧੀਨ ਹੈ ਜੀ ਠੀਕ ਹੈ ਸਰ ਜੀ ਬਿਲਕੁਲ ਏਹੀ ਲਿਖਿਆ ਤੁਸੀਂ ਜਦੋਂ ਸਬੋਧਨ ਕਰ ਰਹੇ ਸੀ ਤੁਸੀਂ ਉੱਤੇ 47 ਏਕੜ ਕਿਹਾ ਜੀ ਜੀ 45 ਲਿਆ ਵੇ 47 ਕਿਉਂ ਕਿਹਾ ਜੀ ਅਸੀਂ ਇਹ ਜੋ ਪਲਾਂਟ ਲਗਾਣਾ ਹੈ ਜਿਹਦੇ ਵਾਸਤੇ ਅਸੀਂ EIA ਰਿਪੋਰਟ ਬਤੀ ਹੈ ਉਹਦੇ ਵਿੱਚ ਅਸੀਂ 47 ਏਕੜ ਦੇ 47 ਏਕੜ ਦੀ ਜ਼ਮੀਨ ਦੀ ਜੀ ਪਲੀਜ਼ ਸਰ ਜੀ ਯੂ ਆਰ ਜੈਂਟਲਮੈਨ ਜੀ ਯੂ ਆਰ ਲਾਈਕ ਮਾਈ ਐਲ্ডার ਬ੍ਰਦਰ ਮੇਬੀ ਵੀ ਆਰ ਫਰਮ ਸੇਮ ਕਮਿਊਨਿਟੀ ਜੀ ਦੈਟ ਜੀ ਵੀ ਹੈਵ ਰਿਸਪੋਨਸਿਬਿਲਟੀ ਟੂ ਗਿਵ ਰਿਸਪੈਕਟ ਜੀ ਟੂ ਈਚ ਅਦਰ ਬਿਲਕੁਲ ਠੀਕ ਸਰ ਓਕੇ ਸਰ ਸਰ ਜਦੋਂ ਤੁਹਾਡੀ ਸਮਰੀ ਦੇ ਵਿੱਚ 45 ਕਿੱਲੇ ਆ ਸਰ ਲੈਟ ਮੀ ਫਿਰ ਸਮਰੀ ਸੌਲਵ ਕਰ ਲੈਣ ਦਿਓ ਜੀ ਸਰ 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 ਪਲੀਜ਼ ਸਰ ਜੀ ਸਰ ਜਦੋਂ ਤੁਹਾਡੇ ਕੋਲ ਹਲੇ ਹੈ ਹੀ 45 ਕਿੱਲੇ ਤਾਂ ਤੁਸੀਂ 47 ਕਿੱਲੇ ਕਿਉਂ ਕੋਡ ਕੀਤੇ ਜੀ ਇੱਥੇ ਦੇਖੋ ਜੇ ਤੁਸੀਂ ਜੋ EIA ਦੀ ਨੋਟੀਫਿਕੇਸ਼ਨ ਦੇ ਸਰਕੂਲਰ ਨੇ ਉਹ ਕਹਿੰਦਾ ਜੇ ਤੁਸੀਂ ਐਗਰੀਮੈਂਟ ਨੂੰ ਪਰਚੇਸ ਕਿਸੇ ਨਾਲ ਗੱਲ ਵੀ ਕਰਨੀ ਤਾਂ ਵੀ ਤੁਸੀਂ EIA ਲਈ ਅਪਲਾਈ ਕਰ ਸਕਦੇ ਜਰੂਰੀ ਨਹੀਂ ਟਾਈਟਲ ਤੁਹਾਡੇ ਨਾਮ ਦੇ ਤੇ ਬਿਲਕੁਲ ਠੀਕ ਹੈ ਜੀ ਬਿਲਕੁਲ ਠੀਕ ਹੈ ਫਿਰ ਤੁਹਾਡਾ ਉੱਥੇ ਇਹ ਗੱਲ ਹੋਣੀ ਚਾਹੀਦੀ ਹੈ ਵੀ 45 ਗਿੱਲੇ ਸਾਡੇ ਕੋਲ ਹੈਗੇ ਆ ਤੇ 2 ਗਿੱਲੇ ਅਸੀਂ ਹੋਰ ਖਰੀਦ ਰਹੇ ਆ ਜਾਨਕਿ ਜੋ ਮੈਨਸਿਆ 47 ਏਕੜ ਆ ਉਹ ਦਸਰੇ 47 ਏਕੜ ਤੇ ਪlant ਲੱਗਣਾ ਸਰ ਯੂ ਆਰ ਦਾ ਐਜੂਕੇਟਿਡ ਪਰਸਨ ਸਰ ਇਹ ਮੇਰੀ ਭੈਣਾ ਬੈਠੀ ਆ ਬੁਲਸ਼ਿਟ ਗੱਲ ਆ ਜੀ ਸਰ ਇਹ 45 ਗਿੱਲੇ ਤੁਹਾਡੇ ਕੋਲ ਨੇ ਤੁਸੀਂ ਉਹਨੂੰ 47 ਕਿਵੇਂ ਕੋਟ ਕਰ ਦੋਗੇ 45 47 ਗਿੱਲੇ ਸਾਡੇ ਕੋਲ ਟਾਈਪ ਲੈ ਸਰ ਸਮਝ ਨਹੀਂ ਨੀ ਆ ਉਹ ਅੰਦਰ ਰਿਕਾਰਡਿੰਗ ਆ ਸਰ ਹਾਂ ਕਰ ਲੋ ਤੁਸੀਂ ਉਹਨੂੰ 47 ਗਿੱਲੇ ਕਿਹਾ ਜੀ 47 ਕਿੱਲੇ ਸਰ ਤੁਹਾਡੇ ਇੱਕ ਇੱਕ ਹਰਫ ਮੈਂ ਨੋਟ ਕੀਤਾ ਹੋਇਆ ਥੋੜ੍ਹੀ ਭਰੇ ਸਰ ਕਰ ਲਓ ਜੀ ਕਰ 47 ਏਕੜ ਵੀ ਅਸੀਂ EIA ਦਤੀ ਹੈ ਹੁਣ ਮੈਂ ਇੱਕ ਮੇਰਾ ਸਵਾਲ ਹੈ ਇੱਥੇ ਜੀ ਜੀ ਇਹਦੇ ਨਾਲ ਰਿਲੇਟਡ ਜੀ ਤੁਹਾਡੇ ਕੋਲ ਜ਼ਮੀਨ ਹੈ ਜੀ ਇਹਦੀ 45 ਕਿੱਲੇ ਤੇ 2 ਕਿੱਲੇ ਤੁਸੀਂ ਹੋਰ ਖਰੀਦ ਰਹੇ ਹੋ 47 ਕਿੱਲੇ ਜੀ this land is enough for your project yes ਦੰਦ ਜੀ ਜੀ ਲੇਕ ਇਹਦੀ ਕੋਈ ਹੋਰ ਯੂਜ਼ਿੰਗ ਹਾਂ ਲਿਖੋ ਲਿਖੋ ਹਾਂ ਲਗਾਓ ਜੀ ਸਦਾ ਲਿਖਾਣ ਦੋ ਇਹੀ ਸ਼ਲਾਵਾ ਸਰ ਮੇਰਾ ਮੇਰੀ ਪਹਿਲਾਂ ਗੱਲ ਵਧੀਆ ਹੀ ਹੁੰਦੀ ਆ ਆਰਾਮ ਵਣ ਮੈਂ ਬਾਅਦ ਚ ਕੱਢਦਾ ਹੁੰਦਾ ਜੀ ਜੀ ਇਹ ਸਰ 47 ਕਿੱਲੇ ਆ ਜੀ ਜੀ ਇਹ ਤੁਹਾਡੇ ਪੇਪਰ ਮਿਲ ਵਾਸਤੇ ਸੌਰੀ ਤੁਹਾਡੀ ਸੀਮੈਂਟ ਫੈਕਟਰੀ ਵਾਸਤੇ ਡਾਨਾ ਸਫੀਸ਼ੀਐਂਟ ਹੈ ਠੀਕ ਹੈ ਜੀ ਇਹਦੇ ਵਿੱਚ ਕੋਈ ਹੋਰ ਵੀ ਚੀਜ਼ ਬਣਾਉਣੀ ਆ ਤੁਸੀਂ ਇਸ ਲੈਂਡ ਦੇ ਵਿੱਚ ਨਾ ਜੇਕਰ ਜਦੋਂ ਤੁਸੀਂ ਮੈਪ ਦਿਖਾਇਆ ਨਾ ਉੱਥੇ ਜੀ ਉੱਥੇ ਸਿਰਫ ਤੁਹਾਡੇ ਫੈਕਟਰੀ ਦੇ ਯੂਨਿਟ ਤੇ ਜਾਂ ਕਿਸੇ ਤੁਸੀਂ ਗ੍ਰੀਨ ਬੈਲਟ ਦਾ ਜ਼ਿਕਰ ਕੀਤਾ ਹੋਇਆ ਸੀਗਾ ਜੀ ਹੋਰ ਕੋਈ ਵੀ ਨਹੀਂ ਚੀਜ਼ ਹੈਗਾ ਜੀ ਸਰ 725 ਟਰੱਕ ਤੁਸੀਂ ਕਹਿ ਰਹੇ ਜੀ 725 ਟਰੱਕ ਉਹਨੇ ਜਿਹੜੇ ਰੋਜ਼ ਜੀ ਟਰੱਕ ਹੁੰਦੇ ਵਿਦਆਊਟ ਥੋੜੇ ਜਿਹੜੇ EMPLOYES ਨੇ ਉਹਨਾਂ ਦੇ ਵਹੀਕਲਾਂ ਤੋਂ ਜੀ ਠੀਕ ਹੈ ਜੀ ਬਿਲਕੁਲ ਠੀਕ ਹੈ 725 725 ਟਰੱਕ ਤੇਸ ਪਹਿਲੋਂ ਪਾਣੀ ਪੀ ਲਓ ਕੋਈ ਗੱਲ ਹੋਜੀ ਚਲੋ ਕੋਈ ਠੀਕ ਹੈ ਸਰ ਜੀ ਬਿਲਕੁਲ ਠੀਕ ਹੈ 725 ਟਰੱਕ ਜੀ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰਵੀਜ਼ਨ ਹੈ ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰਵੀਜ਼ਨ ਹੈ ਜੀ ਸਾਡੇ ਕੋਲ ਇੱਥੇ ਜਿਹੜੇ 1500 ਟਰੱਕ ਦੀ ਪਾਰਕਿੰਗ ਅੰਦਰ ਕਿੱਥੇ ਜੀ ਅੰਦਰ ਅਸੀਂ ਉੱਥੇ ਅਸ਼ੋਕ ਕੀਤੀ ਵੈਂਪਲਾਂ ਦੇ ਵਿੱਚ ਕਿੱਥੇ ਜੀ ਜਿਹੜਾ ਪਲਾਨ ਸਾਡਾ ਲੇਆਉਟ ਪਲਾਨਾ ਹੈ ਉਹਦੇ ਵਿੱਚ ਸ਼ੋਕ ਕੀਤਾ ਕਿੱਥੇ ਜੀ ਸਰ ਕਿੰਨੇ ਕਿਲੋਮੀਟਰ ਤੋਂ ਉਹ ਦਿਖਾ ਦੇ ਲੇਆਉਟ ਪਲਾਨ ਹੋਈ ਸਰ ਕਿੰਨੇ ਕਿਲੋਮੀਟਰ ਦੱਸ ਦਿਓ ਬਸ ਮੈਂ ਕਿਉਂ ਦੇਖਣ ਜਾਣਾ ਉਹਨੂੰ ਰੁਕ ਜਾਓ ਇਹ ਪ੍ਰੋਜੈਕਟ ਦੇ ਅੰਦਰ ਕਿੰਨੀ ਜ਼ਮੀਨ ਹੈ ਜੀ ਉਹ ਬਸ ਇਹਨਾਂ ਦਾ ਦੱਸੋ 1500 ਰੁਪਏ কম ਛੱਡ ਦਿਓ ਤੁਸੀਂ ਕਿੰਨੀ ਜ਼ਮੀਨ ਹੈ ਜੀ ਮੈਂ ਹੁਣੇ ਆਉਣਾ ਤੁਹਾਡੀ ਇਸ ਚੀਜ਼ ਤੇ ਜੀ ਫ੍ਰੀ ਤੇ ਚਲਾ ਦਿਓ ਚਲੋ ਸਕਰੀਨ ਤੇ ਚਲਾ ਦਿਓ ਜੀ ਦੇਖੋ 1.5 ਦੇਖੋ ਸੋ ਵੀਰੇ ਮੁੱਢੋਂ ਦਾ 1500 1500 ਰੁਪਏ ਜੀ 1.500 ਰੱਖਣੀ ਹੈ ਜਗਾ ਸਰ ਸਰ 1500 ਕਹੇ ਤਾਂ ਸਰ 2500 ਰੁਪਏ 1.500 ਰੱਖਣ ਦੀ ਜਗਾ ਸਰ ਉਹ ਗੱਲ ਨਹੀਂ ਕਰਾਵਾ ਤੁਸੀਂ ਨਾ ਕੋਈ ਚੱਕਰ ਨਹੀਂ ਕਰੀ ਨਾ ਕੰਡੀਸ਼ਨ ਤੁਹਾਡੀ ਜਗ੍ਹਾ ਕੋਈ ਨਾ ਖੜਾ ਹੁੰਦਾ ਨਾ ਮੈਂ ਬਸ ਕਰਾਉਂਦਾ ਉਹਦੀ ਹੁਣ ਹੈ ਤੁਹਾਡੀ ਜਗ੍ਹਾ ਇਹਨਾਂ ਚ ਕੋਈ ਖੜਾ ਹੁੰਦਾ ਮੈਂ ਬਸ ਕਰਾ ਦੇਣੀ ਤੇ ਉਹਦੀ ਨਾਲ ਚਲੋ ਮੇਰੀ ਮੇਰੀ ਸ਼ਰਮ ਨਾਲ ਨਹੀਂ ਬਹੁਤ ਹੈ ਅਸੀਂ ਨਹੀਂ ਨਾ ਮੰਨਦੇ ਸਿਰਫ ਤੇ ਸਿਰਫ ਪੰਗ ਦਾ ਸਤਕਾਰ ਸਰ ਅਸੀਂ ਤੁਹਾਡੇ ਵਾਸਤੇ ਹੀ ਖੜੇ ਸਰ 1 ਮਿੰਟ ਰੁਝੋ 150 ਟਰੱਕ ਦੀ ਪਾਰਕਿੰਗ ਹੈ ਉਹਦੇ ਲਈ ਕਿੰਨੀ ਜਗ੍ਹਾ ਜੀ ਚੱਲਦੇ ਕਿਉਂ ਨਹੀਂ ਹੋ ਸਰ ਮੈਂ ਤੁਹਾਨੂੰ ਦੱਸਦਾ ਨਹੀਂ ਅਗਲਾ ਚਰਤੋ ਹਾਂਜੀ ਅਬ ਇਹ ਚੰਗ ਕੱਢ ਰਹੇ ਨੇ ਹਾਂਜੀ ਕੱਢ ਰਹੇ ਨੇ ਉਹ ਸਰ ਹਾਲੇ ਤੱਕ ਤਾਂ ਜੀ ਮੈਨੂੰ ਸਕੂਲਾਂ ਦੀ ਗਿਣਤੀ ਨਹੀਂ ਦੱਸੀ ਮੈਂ ਭੁੱਲਦਾ ਨਹੀਂ ਹੈਗਾ ਜੀ ਹਲੇ ਮੇਰਾ ਸਵਾਲ ਸਬ ਬਚਿਆ ਹੋਇਆ ਜੀ 1.3 1.38 ਹਾਂਜੀ 1.4 ਦੇ ਲਗਭਗ 1 1. ਡੇਢ ਕਿਲਾ ਕਹਿ ਦਿਓ ਸਰ ਸਿੱਧਾ ਪੰਜਾਤੀ ਇਹ ਇਹ ਫਿਰ ਹਾਂਜੀ ਫਕਟੇਰ ਜੀ 1 ਬਣ ਸਰ ਫਿਰ 4 ਕਿਲੇ ਬਣੇ ਜੀ ਉਹ ਕਿੰਨਾ ਬਣ ਗਿਆ ਬਸ ਇਹ ਇਹ ਪੌਣੇ ਚਾਰ ਬਣਦੇ ਕਿਲੇ ਵੈਸੇ ਜੀ ਸਰ ਪੌਣੇ ਚਾਰ ਕਿਲੇ ਪੌਣੇ 2 ਕਿਲੇ ਚ ਪੌਣੇ 3 ਕਿਲਿਆਂ ਦੇ ਵਿੱਚ 150 ਟਰੱਕ ਪਰਗ ਹੋ ਜੂ ਤੁਹਾਨੂੰ ਕੈਲਕੂਲੇਸ਼ਨ ਕਰਕੇ ਸਾਡੇ ਇਹ ਉਹ ਸਰ ਰਸਤਾ ਵੀ ਛੱਡਣਾ ਪੇ ਚਾਉਣ ਨੂੰ ਕਿ ਤੇ ਘਰੇਨਾ ਰੱਖਣੇ ਕਿ ਦੂਜੇ ਦੇ ਉੱਪਰ ਹਾਂਜੀ ਹੁਣ ਹੀ ਦੱਸਣ ਤੇ ਸਰ ਮੈਂ ਸਭ 725 ਟਰੱਕਾਂ ਦਾ ਪੁੱਛਿਆ ਜੀ 625 ਟਰੱਕ ਤਾਂ ਡੇਪੋ ਹੋਂ ਆਏ ਇਹ ਸੜਕਾਂ 'ਤੇ ਖੜਨਗੇ ਜੀ ਤੁਸੀਂ ਆ ਜਿਓ ਸਰ ਪੁਆਇੰਟ 'ਤੇ ਆ ਜਿਓ ਵੀ ਬਾਕੀ ਦੇ ਟਰੱਕ ਲਾਈਨ ਬਣਾ ਕੇ ਸੜਕਾਂ 'ਤੇ ਖੜਨਗੇ ਗੱਲ ਖਤਮ ਜੀ ਬਸ ਜਿਹੜੇ ਬਾਕੀ ਟਰੱਕ ਦੇਖੋ ਹੁਣ ਆਇਆ ਬਸ ਸਰ ਪਲੀਜ਼ ਕੀ ਹੁਣ ਕਮਾਈ ਜਾਣੀ ਉਹ ਗੱਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਟਰੱਕ ਨੇ ਕਿਹਾ ਇੱਥੇ ਤਾਂ ਟਿਪਲਰ ਹੈ ਇੱਥੇ ਕਿਹੜਾ ਉਹ ਬੰਦੇ ਨੇ ਟਰੱਕ ਸਰ ਟਰੱਕ ਹੈ ਸਰ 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 ਟਰੱਕ ਤੇ ਮੈਂ ਸਰ ਉੱਥੇ ਵੀ ਆ ਜਾਣਾ ਜੀ ਹਾਂ ਜਿਹੜਾ ਤੁਸੀਂ ਟ੍ਰਿਪ ਵਾਲੀ ਗੱਲ ਆ ਉਹ ਮੇਰਾ ਅੱਗੇ ਕੁਐਸਚਨ ਹੈ ਜੀ ਮੈਂ ਤਾਂ ਸਿਰਫ ਪਾਰਕਿੰਗ ਦੀ ਗੱਲ ਕਰ ਰਿਹਾ ਮੈਂ ਜਦੋਂ ਤੁਹਾਡੇ ਉਥੇ ਤੇ ਆਉਣਾ ਹੈ ਨਾ ਜੀ ਜੀ ਆ ਪਾਰਕਿੰਗ ਤੇ ਰਸਤਿਆਂ ਤੇ ਆ ਲੋ ਜੀ ਸਰ ਬਹੁਤ ਗੁਜਾ ਜੀ ਹਲਤਾ ਇਹ ਆਉਣਾ ਤੁਹਾਡੇ ਸਾਹਮਣੇ ਜੀ ਆ ਗੂਗਲ ਮੈਪਿੰਗ ਦੀ ਫੋਟੋ ਆ ਸਰ ਡੋਟ ਵਰੀ ਆਪਾਂ ਆਉਣੇ ਉਥੇ ਵੀ ਠੀਕ ਆ আচ্ছা ਵਨ ਬਾਈ ਵਨ ਲੱਕੀ ਕਰਾਂਗੇ ਸਰ ਹਾਂ ਜੀ ਕੋਈ ਗੱਲ ਆ ਲੋ ਨਹੀਂ ਨਹੀਂ ਕੋਈ ਨਹੀਂ ਫੋਟੋ ਨਹੀਂ ਭਜਾਉਣੀ ਭਾਈ ਜੀ ਪੰਜਾਬ ਦੀ ਲੜਾਈ ਹੈ ਕੋਈ ਫਿਲਮ ਥੋੜਾ ਚੱਲਦੀ ਆ ਹਾਂ ਜੀ ਸਰ ਦੋਨਾਂ ਦਾ ਜਵਾਬ ਦੇ ਦਿਓ ਜੀ ਹੁਣ ਬਸ ਵੀ ਉਹ ਬਾਕੀ ਦੇ ਟਰੱਕ ਆ ਜਿਹੜੇ ਉਹ ਕਿੱਥੇ ਕੱਢਣਗੇ 600 ਟਰੱਕ ਹਾਂ ਹਾਂ ਪਤਾ ਭਾਜੀ ਪੰਜਾਬ ਦੀ ਲੜਾਈ ਹੈ ਕੋਈ ਫਿਲਮ ਥੋੜਾ ਚੱਲਦੀ ਆ ਹਾਂਜੀ ਸਰ ਦੋਨਾਂ ਦਾ ਜਵਾਬ ਦੇ ਦਿਓ ਜੀ ਹੁਣ ਬਸ ਵੀ ਉਹ ਬਾਕੀ ਦੇ ਟਰੱਕ ਆ ਜਿਹੜੇ ਉਹ ਕਿੱਥੇ ਕਢਣਗੇ 600 ਟਰੱਕ ਹਾਂ ਹਾਂ ਪਤਾ ਇਹ ਗੱਲ ਦੱਸੀ ਵੀ ਸਾਡੇ ਕੋਲ 150 ਟਰੱਕ ਤੋਂ ਕਢਣ ਦਾ ਪ੍ਰਬੰਧਨ ਹੈ ਪੂਰਾ ਸਰ 150 ਟਰੱਕ ਕਿੰਨੇ ਟਾਇਰਾਂ ਵਾਲੇ ਸੀ ਜਿਹਦੇ ਚ ਸਰ ਕਿੰਨੇ ਟਾਇਰ ਵਾਲੇ ਪਰ ਤੁਸੀਂ 6 ਚੱਕੀ ਕਹਿ ਕੇ ਉੱਥੇ ਟ੍ਰੇਲਰ ਵੜੀ ਜਾਣੇ ਨੇ ਜੀ ਪੂਣੀ ਦੱਸਣੇ ਕਿੰਨੇ ਪਿੰਡੂ ਜੱਟ ਬੰਦੇ ਆ ਜੀ ਉਂਗਲੀਆਂ ਤੇ ਪਤਾ ਸਾਰਾ ਕੁਝ 135 ਮੈਂ ਤਾਂ ਹੈ ਹੀ ਟ੍ਰਿਪੀਕਲ ਜੱਟ ਜਮਈ ਦੇਸੀ ਬੰਦੇ ਆ 135 ਟ੍ਰੇਲਰ ਨੇ ਹਾਂਜੀ 135 ਟ੍ਰੇਲਰ ਨੇ ਸਰ 1500 ਤੋਂ 150 ਤੇ ਆ ਗਈ ਹੁਣ 135 ਟ੍ਰੇਲਰ ਟ੍ਰੇਲਰ ਦਾ ਨਹੀਂ ਟ੍ਰੇਲਰ ਤੋਂ ਮੇਰਾ ਸਵਾਲ ਇਹ ਆ ਹਾਂ ਮੇਰਾ ਸਵਾਲ ਇਹ ਆ ਜੀ ਵੀ ਤੁਹਾਡੇ ਕੋਲ ਜੀ ਜਿੰਨੇ ਤੁਹਾਡੇ ਟਰੱਕ ਆਉਣੇ ਆ ਜੀ ਇੱਥੇ ਰੁਕਣੇ ਆ ਜੀ ਇੱਥੋਂ ਜਾਣੇ ਆ ਵਾਪਸ ਜੀ ਠੀਕ ਹੈ ਜੀ ਉਹਨਾਂ ਦੇ ਲਈ ਪ੍ਰੋਪਰ ਪਾਰਕਿੰਗ ਦਾ ਹੱਲ ਸਮਾਧਾਨ ਜਾਂ ਸਪੇਸ ਹੈ ਨਹੀਂ ਬਸ ਇੰਨਾ ਸਵਾਲ ਹੈ ਜੀ ਦੇਖੋ ਮੈਂ ਜੇ ਕਿ ਛੋਣ ਜਿਹਾ ਬੇਤਨਾ ਪਿੱਛੇ ਜਦੋਂ ਇੰਪੈਕਟ ਅਸੈਸਮੈਂਟ EIA ਨੇ CRN ਕਰ ਸਰ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਜੀ ਸਰ ਮੈਨੂੰ ਹੁਣ ਤੁਸੀਂ ਨਾ ਛੇੜੋ ਜਿਹੜਾ ਤੁਸੀਂ ਇਹ ਪੌਣੇ ਦੇ 2 ਕਿਲੇ 3 ਕਿਲੇ ਰੱਖਿਆ ਇਹ ਸਰ ਤੁਹਾਡੀ EMPLOYEES ਦੀ ਪਾਰਕਿੰਗ ਵਾਸਤੇ ਆ ਪਲੀਜ਼ ਸਰ ਜਿਹੜਾ ਤੁਹਾਡੇ ਮਾਲਕ ਦੀ ਜੈਗਵਾਰ ਆਉਣੀ ਹੈ ਲੈਂਡ ਰੋਵਰ ਆਉਣੀ ਹੈ ਖੜ੍ਹਨੀ ਹੈ ਜੀ ਇੱਥੇ ਕੀ ਦਾ ਸਾਈਕਲ ਖੜਨ ਦਾ ਹੈ ਇਹ ਮੈਂ ਗੱਲਾਂ ਕਰਤੀ ਠੀਕ ਹੈ